ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਮੈਂ Gora ਸਿੰਘ grewal। ਇਹ ਆਪਣੀ ਖੀਰੇ ਦੀ ਫਸਲ ਲੱਗੀ ਹੋਈ ਹੈ ਜੀ, ਦਿਖਾਉਂਦੇ ਆ ਜੀ ਤੇ ਆਪਾਂ ਕਰਦੇ ਹਾਂ ਇਹਦੇ ਬਾਰੇ ਗੱਲ। ਹਾਂਜੀ, ਇਹ ਹੈ ਜੀ ਆਪਣੀ ਖੀਰੇ ਦੀ ਫਸਲ ਤੇ ਫੁੱਲ ਚੱਕ ਰੱਖਿਆ ਜੀ। ਛੋਟਾ ਛੋਟਾ ਖੀਰਾ ਸ਼ੁਰੂ ਹੋ ਗਿਆ ਜੀ ਲੱਗਣਾ ਤੇ ਇਹ ਮਲਚਿੰਗ ਸੀਟ ਤੇ ਲੱਗਿਆ ਹੋਇਆ ਜੀ। ਤੇ ਇਹ ਜਿਹੜਾ ਖੀਰਾ ਲੱਗਿਆ ਜੀ, ਇਹਨੂੰ ਹੋ ਗਏ 26-27 ਦਿਨ ਖੀਰਾ ਲੱਗੇ ਨੂੰ। ਗਰੋਥ ਦੇਖੋ ਤੁਸੀਂ, ਬਹੁਤ ਵਧੀਆ ਗਰੋਥ ਹੈ। ਇਹ ਲੱਗਿਆ ਹੋਇਆ ਜੀ 1.25 ਏਕੜ ਖੀਰੇ ਦਾ ਜੀ। ਉਧਰ ਬਾਗ ਹੈ, ਬਾਗ ਦੇ ਵਿੱਚ ਆਪਣਾ ਚੱਪਣ ਕੱਦੂ ਲੱਗਿਆ ਹੋਇਆ, ਉਹਦੇ ਬਾਰੇ ਆਪਾਂ ਦੂਜੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਇੱਧਰ ਉੱਪਰ ਵੀ ਲੱਗਿਆ ਹੋਇਆ, ਦਿਖਾ ਦਈਏ ਚੱਲ ਕੇ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਆਪਣਾ ਖੀਰਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਆਉਣ ਵਾਲੀਆਂ ਜਿਹੜੀਆਂ ਬਿਮਾਰੀਆਂ ਨੇ। ਤੇ ਫਿਲਹਾਲ ਸਭ ਠੀਕ ਹੈ, ਹਲੇ ਕੋਈ ਪਾਊਡਰ ਮਿਲਦੀ, ਕੋਈ ਡੋਨੋ ਮਿਲਦੀ, ਕੋਈ ਇਸ ਤਰ੍ਹਾਂ ਦੀ ਕੋਈ ਫੰਗਸ ਦੀ, ਕੋਈ ਬਲਾਈਟ ਦੀ ਪ੍ਰੋਬਲਮ ਹੈ ਨਹੀਂ। ਤੇ ਇਸ ਤੋਂ ਪਹਿਲਾਂ ਜਦੋਂ ਕੋਈ ਹੈ ਨਹੀਂ ਤਾਂ ਉਦੋਂ ਤੁਸੀਂ ਪਹਿਲਾਂ ਐਂਟਰਾਕੋਲ ਵੀ ਕਰ ਸਕਦੇ ਹੋ ਜੇ ਨਹੀਂ ਹੈਗੀ। ਤੇ ਜੇ ਥੋੜ੍ਹੀ ਥੋੜ੍ਹੀ ਤੁਹਾਨੂੰ ਲੱਗਦਾ ਵੀ ਕਿਤੇ ਕਿਤੇ ਹੈ ਪੱਤਿਆਂ 'ਤੇ, ਤੇ ਤਾਂ ਤੁਸੀਂ ਕਰਜਟ ਵੀ ਕਰ ਸਕਦੇ ਹੋ। ਕੋਪਰ ਲਾਜ਼ਮੀ ਕਰਿਓ, ਕਿਉਂ ਜੇ ਆਈ ਵੀ ਹੈ ਕੋਪਰ ਰੋਕ ਦਿੰਦੀ ਹੈ। ਉਸ ਤੋਂ ਬਾਅਦ ਜਦੋਂ ਕੋਈ ਪ੍ਰੋਬਲਮ ਸ਼ੁਰੂ ਹੁੰਦੀ ਹੈ, ਆਪਣਾ ਸਾਰਿਆਂ ਨਾਲੋਂ 5-7 ਦਿਨ ਲੇਟ ਹੈ ਜਿਹੜਾ ਖੀਰਾ, ਤੇ ਜਦੋਂ ਕੋਈ ਪ੍ਰੋਬਲਮ ਸ਼ੁਰੂ ਹੁੰਦੀ ਹੈ ਤੇ ਆਪਾਂ ਗੱਲ ਕਰਾਂਗੇ ਉਹਦੇ ਬਾਰੇ। ਬਾਕੀ ਚਿੱਟਾ ਮੱਛਰ ਦੇਖ ਲਿਓ, ਜੇ ਹੋਇਆ ਤਾਂ ਚਿੱਟੇ ਮੱਛਰ ਵਾਲੀ ਜ਼ਰੂਰ ਕਰ ਲਿਓ। ਜੇ ਬਾਕੀ ਥੋੜ੍ਹੀ ਥੋੜ੍ਹੀ ਮੈਨੂੰ ਸੁੰਡੀ ਵੀ ਲੱਗ ਰਹੀ ਹੈ, ਉਹਦੇ ਵਾਸਤੇ ਤੁਸੀਂ ਕੋਰਾਜਨ ਫੇਮ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਦਵਾਈਆਂ। ਤੇ ਬਾਕੀ ਔੜ ਲੱਗੀ ਹੋਈ ਸੀ, ਹੁਣ ਪਾਣੀ ਇਹਨੂੰ ਅਸੀਂ ਨੇ ਲਾਤਾ। ਇਹ ਆਪਣੀ ਫਸਲ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਜੇ ਕੋਈ ਹੋਰ ਤੁਹਾਡੇ ਕੋਲੇ ਵਧੀਆ ਜਾਣਕਾਰੀ ਹੈਗੀ ਹੈ, ਤਜਰਬਾ ਹੈਗਾ, ਤਾਂ ਜ਼ਰੂਰ ਸਾਂਝਾ ਕਰਿਆ ਕਰੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਕਿਉਂਕਿ ਇੱਕ ਦੂਜੇ ਨੂੰ ਆਪਾਂ ਸਿਖਾਵਾਂਗੇ ਤੇ ਸਿੱਖਦੇ ਵੀ ਰਵਾਂਗੇ ਤੇ ਸਿਖਾਉਂਦੇ ਵੀ ਰਵਾਂਗੇ। ਕੋਈ ਫਿਰ ਪਰਫੈਕਟ ਸਿੱਖਿਆ ਹੋਇਆ ਨਹੀਂ ਹੁੰਦਾ ਤੇ ਸਾਰੇ ਹੀ ਆਪਾਂ ਸਿੱਖਣ ਦੀ ਲਾਈਨ ਦੇ ਵਿੱਚ ਲੱਗੇ ਹੋਏ ਹਾਂ। ਕੋਈ ਵੀ ਫੀਲਡ ਦੇ ਵਿੱਚ ਤੁਸੀਂ ਦੇਖ ਲਓ, ਕਦੇ ਵੀ ਕੋਈ ਵੀ ਕੰਮ ਦੇ ਵਿੱਚ ਪਰਫੈਕਟ ਨਹੀਂ ਹੁੰਦਾ, ਤੇ ਇਸ ਲਈ ਇੱਕ ਦੂਜੇ ਨਾਲ ਜਾਣਕਾਰੀ ਸਾਂਝੀ ਕਰਦੇ ਰਿਹਾ ਕਰੋ ਤਾਂ ਕਿ ਸਾਰਿਆਂ ਦਾ ਹੀ ਫਾਇਦਾ ਹੁੰਦਾ ਰਹੇ। ਧੰਨਵਾਦ ਜੀ ਕਿਸਾਨ ਵੀਰੋ।